ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋ। ਤੇ ਕਾਫੀ ਟਾਈਮ ਬਾਅਦ ਬਲੌਗ ਲੈ ਕੇ ਆਏ ਹਾਂ ਨਵਾਂ ਜੀ। ਤੇ ਬਲੌਗ ਹੈਗਾ ਜੀ, ਅੱਜ ਚੱਲੇ ਆ ਜੀ ਸ਼ਿਮਲੇ ਨੂੰ। ਤਾਂ ਧੁੰਦ ਧੁੰਦ ਕਾਫੀ ਹੁਣ ਪੈਣ ਲੱਗ ਪਈ ਆ। ਤੇ ਆਪਣਾ ਛੋਟਾ ਭਰਾ ਇੰਗਲੈਂਡ ਤੋਂ ਆਇਆ ਸੀਗਾ ਜੀ, ਚਾਚੇ ਦਾ ਮੁੰਡਾ, ਤੇ ਉਹਨੂੰ ਘੁਮਾਉਣ ਲੈ ਕੇ ਚੱਲੇ ਜੀ ਉਹਨੂੰ ਸ਼ਿਮਲਾ। ਤੇ ਆਪਣੀ ਗੱਡੀ ਵੀ ਰੈਡੀ ਆ। ਤਾਂ ਹਿਆਲੇ ਆਏ ਹਾਂ ਜੀ ਆਪਾਂ ਗਿੰਦੇ ਉਹਨਾਂ ਨੂੰ ਲੈਣ, ਤਾਂ ਰੈਡੀ ਬੈਠੇ ਆ ਜੀ। ਤੇ ਆਜੋ ਆਪਾਂ ਮਿਲਾਉਣੇ ਛੋਟੇ ਭਾਈ ਦੇ ਨਾਲ। ਆਪਣਾ ਛੋਟਾ ਭਾਈ ਤਲਵੀਰ ਸਿੰਘ, ਕਿੱਦਾਂ?
ਠੀਕ ਹੈ।
ਠੀਕ ਆ। ਕਿੱਦਾਂ ਇੱਥੇ ਟੂਰ ਵਧੀਆ ਇੰਡੀਆ ਦਾ?
Yeah, ਸੋਹਣਾ, ਨਾਈਸ।
ਨਾਈਸ ਲੱਗਾ।
Mm.
ਤੇ ਇੱਥੇ ਕੀ ਕੁਛ ਦੇਖਣ ਨੂੰ ਮਿਲ ਰਿਹਾ ਤੈਨੂੰ ਇੰਡੀਆ 'ਚ ਆ ਕੇ?
Mm. Anandpur Sahib, Sultanpur, ਹੁਣ ਆਪਾਂ ਸ਼ਿਮਲਾ ਜਾਣਾ।
ਹਾਂ। ਹਾਂ ਹਾਂ ਠੀਕ ਆ।
Next week, Delhi.
Next week Delhi.
Mm.
ਚਲੋ ਬੜੀ ਵਧੀਆ ਲੱਗਦਾ ਇੱਥੇ ਆ ਕੇ, ਦਿਲ ਲੱਗਾ?
Nice, yeah, yeah.
Nice.
Mm.
ਕੀ ਕੋਈ ਸੁਨੇਹਾ ਦੇਣਾ ਚਾਹੁੰਦਾ ਆਪਣੇ ਇੰਗਲੈਂਡ ਨੂੰ, ਮੈਸੇਜ, ਜਿਹੜੇ ਇੱਧਰ ਜੰਮ ਵਾਲਾ ਮੁੰਡੇ
Yeah.
ਕਿ ਆਪਣੇ ਇੱਥੇ ਇੰਡੀਆ ਨਾ ਇੰਡੀਆ ਆਵੋ ਸਾਰੇ ਜਣੇ ਘੁੰਮਣ ਫਿਰਨ?
Mm.
ਵਧੀਆ ਇੱਥੇ ਲੱਗ ਜਾ ਚੱਲਾ ਜਿੱਦਾਂ।
Yeah, nice, yeah.
ਠੀਕ ਆ। ਆਪਣੇ ਖੇਤ ਗਿਆ ਸੀ?
Mm.
ਹੈਂ, ਟਰੈਕਟਰ ਚਲਾਇਆ ਸੀ?
Tractor ਚਲਾਇਆ ਸੀ, ਟਰੈਕਟਰ ਚਲਾਇਆ ਸੀ, yeah, nice, yeah.
ਹੂੰ, ਵਧੀਆ ਲੱਗਾ। ਹੁਣ ਐਵਰੀ ਈਅਰ ਆਇਆ ਕਰੂੰਗਾ?
ਦੇਖ ਲਾ, yeah, every year. Yeah.
ਹੈਂ, ਐਵਰੀ ਈਅਰ ਆ ਇੰਡੀਆ ਇੱਥੇ ਆਪਣੇ ਖੇਤ ਵਾਹ ਕੇ।
Mm.
ਹੈਂ, ਠੀਕ ਆ।
Mm.
ਚਲੋ ਜੀ, ਹੁਣ ਤੁਰਨ ਲੱਗੇ ਆ ਤੇ ਇੱਥੇ ਸ਼ਿਮਲੇ ਨੂੰ ਤਾਂ ਲੱਗੂਗੇ ਮੇਬੀ ਚਾਰ ਕੁ ਘੰਟੇ ਲੱਗ ਜੂਗੇ। ਤਾਂ ਮੌਸਮ ਥੋੜਾ ਖਰਾਬ ਆ, ਤੇ ਸਾਰੇ ਜਾਣੇ ਸੇਫ ਡਰਾਈਵ ਕਰਿਆ ਕਰੋ। ਤੇ ਹੁਣ ਧੁੰਦਾਂ ਤੁਹਾਨੂੰ ਪਤਾ ਹੀ ਬਹੁਤ ਪੈਣ ਲੱਗ ਪਈਆਂ, ਤੇ ਕਾਫੀ ਡੇਂਜਰਸ ਆ ਜਿੱਦਾਂ ਧੁੰਦਾਂ ਪੈਣ ਕਰਕੇ। ਤੇ ਸਾਰੇ ਕੇਅਰਫੁਲੀ, ਤਾਂ ਸਾਰਿਆਂ ਨੇ ਖਿਆਲ ਰੱਖਣਾ ਆਪਣਾ। ਚਲੋ ਜੀ, ਮਿਲਦੇ ਆ ਫਿਰ। ਗਿੰਦੇ ਹੁਣੀ ਆਉਣ ਲੱਗਿਆ, ਫਿਰ ਉਹਨਾਂ ਨਾਲ ਕਰਾਉਣੇ ਤੁਹਾਡੀ ਇੰਟਰੋਡਕਸ਼ਨ।
ਚੱਲੀਏ।
ਹਾਂਜੀ, ਤੇ ਅਸੀਂ ਆ ਗਏ ਹਾਂ ਗਿੰਦੇ ਉਹਨਾਂ ਲੈ ਕੇ, ਤਾਂ ਕੱਲ੍ਹ ਗੱਗੂ ਵੀ ਨਾਲ ਬੈਠਾ ਜੀ।
ਦੇਖ ਲਾ। ਚੰਡੀਗੜ੍ਹ ਨੂੰ ਐਂਟਰ ਕਰ ਨਹੀਂ ਸਕਦੇ। ਬਾਹਰੋਂ ਬਾਹਰ ਲਿਫਟਾਂ ਜਾ ਕੇ ਮਨਾਲੀ ਤੋਂ ਸਿੱਧਾ ਹੀ।
ਠੀਕ ਠਾਕ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ। ਲਓ ਜੀ, ਤੇ ਹੁਣ ਸਾਹਿਬ ਵੈਸ਼ਨੂੰ ਢਾਬਾ ਰੁਕ ਗਏ ਜੀ, ਥੋੜਾ ਡਰਿੰਕਸ ਲੈਣੀਆਂ ਸੀਗੀਆਂ। ਤੇ ਨਾਲ ਮੇਰੇ ਗਿੰਦਾ। ਤੇ ਧੁੰਦ ਬਹੁਤ ਜ਼ਿਆਦਾ ਪਈ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਢਾਬਾ ਆ ਅੰਦਰੋਂ, ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜੀ ਆਪਣਾ ਬਲਾਚੌਰ ਲੰਘ ਕੇ ਆ, ਤੇ ਕਾਫੀ ਨੀਟ ਐਂਡ ਕਲੀਨ, ਬਹੁਤ ਵਧੀਆ ਬਣਿਆ। ਤਾਂ ਹੁਣ ਡਰਿੰਕਸ ਲਵਾਂਗੇ। ਲਓ ਜੀ, ਇੱਕ ਫੈਂਟਾ ਲੈ ਲਿਆ ਤੇ ਤਿੰਨ ਰੈੱਡ ਬੁੱਲ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਇਹ ਰੈਸਟੋਰੈਂਟ ਵਾ। ਹਾਂਜੀ, ਤੇ ਇੱਥੇ ਰੁਕਿਆ ਸੀਗੇ ਰੈਸਟੋਰੈਂਟ ਸਾਹਿਬ ਵੈਸ਼ਨੂੰ ਢਾਬਾ, ਤਾਂ ਡਰਿੰਕਸ ਲੈ ਕੇ ਹਟੇ ਰੈੱਡ ਬੁੱਲਾਂ, ਤੇ ਨਾਲ ਮੇਰੇ ਗਿੰਦਾ ਕੰਦੋਲਾ।
ਹਾਂਜੀ।
ਤਾਂ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤਾਂ ਹੁਣ ਲੱਗੇ ਤੁਰਨ।
ਹਾਂਜੀ, ਲਓ ਜੀ, ਤੇ ਆਪਾਂ ਪੈ ਗਏ ਜੀ ਨਾਲਾਗੜ੍ਹ ਰੋਡ ਤੇ ਤੇ ਚੰਡੀਗੜ੍ਹ ਕ੍ਰਾਸ ਕਰ ਲਿਆ ਜੀ। ਤੇ ਇੱਧਰ ਧੁੱਪ ਲੱਗੀ ਹੋਈ ਜੀ ਕਾਫੀ ਖਾਸਾ। ਤੇ ਬਾਕੀ ਲੱਗ ਜਾਣੇ ਹਲੇ ਦੋ ਤਿੰਨ ਘੰਟੇ ਪਹੁੰਚਣ ਨੂੰ ਸ਼ਿਮਲੇ। ਰੋਡ ਤਾਂ ਕਾਫੀ ਵਧੀਆ ਬਣਿਆ ਹੋਇਆ। ਤੇ ਤੁਹਾਨੂੰ ਬਾਹਰਲਾ ਵਿਊ ਦਿਖਾ ਦਈਏ ਜੀ, ਪਹਾੜੀਆਂ ਸ਼ੁਰੂ ਹੋਣੇ ਵਾਲੀਆਂ ਹੀ ਆ ਬਸ। ਹਾਂਜੀ, ਲਓ ਜੀ ਬਾਬਿਓ, ਤੇ ਪੰਜੌਰ ਕ੍ਰਾਸ ਕਰ ਲਿਆ ਤੇ ਆਪਾਂ ਸ਼ਿਮਲੇ ਵਾਲਾ ਰੋਡ ਫੜ ਲਿਆ। ਤੇ ਇਹ ਸਾਰੀ ਜੀ ਸੋਲਨ ਤੱਕ ਇੱਦਾਂ ਡਬਲ ਸੜਕ ਵਾ ਜੀ। ਤੇ ਤੁਸੀਂ ਦੇਖੀ ਚਲੋ ਨਾਲੋਂ ਨਾਲ ਤੇ ਲਾਈਕ ਕਮੈਂਟ ਕਰੀ ਜਾਇਓ ਜੀ, ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ। ਤੇ ਆਪਣਾ ਬਲੈਤੀਆ ਸਾਹਿਬ ਬੈਠੇ ਆ ਨਾਲ।
ਹਾਂ, ਏਦਾਂ ਹੌਲੀ ਹੌਲੀ
ਹਾਂਜੀ, ਤੇ ਆਪਾਂ ਅਸੀਂ ਪਹੁੰਚ ਗਏ ਆ ਜੀ ਤੇ ਕਸੌਲ ਪਹੁੰਚ ਚੱਲੇ ਆ। ਤੇ ਰੁਕੇ ਸੀਗੇ ਆਪਾਂ ਇੱਥੇ ਮਾੜਾ ਜਿਹਾ ਪਲਾਜੇ ਕੋਲ। ਤੇ ਧੁੱਪ ਲੱਗੀ ਹੋਈ ਜੀ ਆਪਣੇ ਇੱਥੇ, ਮੌਸਮ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ ਵਿਊ ਪਿੱਛੇ ਕਿੰਨਾ ਟੌਪ ਦਾ। ਲਓ ਜੀ, ਤੇ ਹੁਣ ਆਪਾਂ ਸੋਲਨ ਤੋਂ ਥੋੜਾ ਜਿਹਾ ਪਿੱਛੇ ਆ ਤੇ ਮੈਗੀ ਖਾਣ ਲੱਗੇ ਸੀ ਤੇ ਪਹਾੜਾਂ ਵਿੱਚ ਆ ਕੇ ਤਾਂ ਥੋੜਾ ਬੰਦੇ ਟਾਇਰਡ ਫੀਲ ਜਿਹਾ ਕਰਦੇ ਸੀ ਤੇ ਸਾਰੇ ਜਣੇ ਓਕੇ ਆ ਰਿਪੋਰਟਾਂ। ਤੇ ਮੌਸਮ ਬਹੁਤ ਵਧੀਆ ਆ ਤੇ ਨਾ ਠੰਡ ਵਾ ਨਾ ਗਰਮੀ ਆ ਤੇ ਧੁੱਪ ਲੱਗੀ ਹੋਆ। ਤੇ
ਨਾਰਮਲ ਏਦਾਂ ਹੀ ਕੀ ਕਰਦਾ
ਵਿਊ ਚੈੱਕ ਕਰੋ ਜੀ ਕਿੰਨਾ ਘੈਂਟ ਆ ਰਿਹਾ ਜੀ।
ਸਾਰਾ ਵੀ ਆ
ਤੇ ਆਪਣੇ ਮੁੰਡੇ ਖੜੇ ਆ ਜੀ, ਭਰਾ ਸਾਰੇ, ਬਲੈਤੀਆ ਸਾਹਿਬ।
ਆਇਆ ਜਾ, ਆਪਾਂ ਵਿਊ ਦੇਖ ਆਨੇ, ਆ ਜਾ। ਨਾਈਸ ਆ ਨਾ?
ਲਓ ਜੀ, ਤੇ ਹੁਣ ਮੈਗੀ ਖਾ ਰਹੇ ਆ ਹਿਮਾਚਲ ਜਾ ਕੇ।
ਦੋ ਮਿੰਟ ਮੇ ਰੈਡੀ।
ਤਲਵੀਰ, ਕਿੱਦਾਂ ਲੱਗਦੀ ਮੈਗੀ? ਵਧੀਆ, ਨਾਈਸ।
Nice. Mm.
ਦਿਲ ਨਾਲ ਕਿੰਨੀ ਕੁ ਦੂਰ ਆ ਚੰਡੀਗੜ੍ਹ ਤੋਂ? ਹਾਂ, ਚਲੋ ਉੱਥੇ ਸਾਲਾ ਹੀ ਪੈਣਾ।
ਲਓ ਜੀ, ਤੇ ਮੈਗੀ ਖਾ ਕੇ ਨਿਕਲੇ ਸੀ ਤੇ ਫਿਰ ਮੁੰਡੇ ਕਹਿੰਦੇ ਨੈਕ ਬੇਕਰ ਕੌਫੀ ਕੂਫੀ ਪੀਂਦੇ ਆ।
बेसिकली हेल्दी फूड नहीं ना खिलाते हैं।
ਤਾਂ ਜੀ ਹੁਣ ਲੱਗੇ ਆ। ਸਤਿ ਸ਼੍ਰੀ ਅਕਾਲ ਜੀ। ਤਾਂ ਨੈਕ ਬੇਕਰ ਆ ਗਏ ਸੀ।
ਤੇ ਹੁਣ ਆਰਡਰ ਲੱਗਿਆ ਸਟੇ ਕਰਨ ਮੈਕ ਬੇਕਰ।
ਤੁਸੀਂ ਕੀ ਖਾਣਾ?
ਲਓ ਜੀ, ਤੇ ਆਪਣਾ ਮੈਕ ਬੇਕਰ ਆਰਡਰ ਕੀਤਾ ਸੀ, ਆ ਗਿਆ ਜੀ।
ਹਾਂ,
ਤੇ ਬਰਗਰ
ਹੂੰ ਜੀ, ਪਾਸਤਾ ਟਰਾਈ।
ਤੇ ਆਪਾਂ ਇੱਥੋਂ ਹੁਣ ਮੈਕ ਬੇਕਰ ਤੋਂ ਡਨ ਹੋ ਗਿਆ ਜੀ ਫੂਡ ਖਾ ਕੇ, ਤੇ ਹੁਣ ਸਿੱਧਾ ਜਾਵਾਂਗੇ ਆਪਾਂ ਸ਼ਿਮਲੇ। ਤੇ ਸੋਲਨ ਐਂਟਰ ਕਰ ਗਏ ਸੀਗੇ ਤੇ ਸੋਲਨ ਸਟੇ ਕੀਤੀ ਸੀਗੀ, ਤੇ ਹੁਣ ਇੱਥੋਂ ਹੈਗਾ ਤਰਵੰਜਾ ਕਿਲੋਮੀਟਰ ਆ ਜੀ ਸ਼ਿਮਲਾ। ਤੇ ਹੁਣ
ਭੈਣ ਜੀ ਅਸੀਂ ਦੇਖ ਲਈ ਵਧੀਆ।
ਤੇ ਆਪਾਂ ਸ਼ਿਮਲਾ ਐਂਟਰ ਕਰ ਗਏ ਜੀ, ਤੇ ਹੁਣ ਆਪਾਂ ਸਟੇ ਕਰਨ ਰੂਮ ਹੋਟਲ ਦੇਖਾਂਗੇ ਕਿਤੇ। ਤੇ ਰੂਮ ਤੇ ਪਹੁੰਚੇ ਹੀ ਆ ਦੇਖਦੇ ਹਾਂ ਹੋਟਲ ਕਿਹੜਾ। ਮੌਸਮ ਬਹੁਤ ਵਧੀਆ ਇੱਥੇ, ਧੁੱਪ ਨਿਕਲੀ ਹੋਈ ਆ। ਸ਼ਿਮਲੇ ਪਹੁੰਚ ਗਏ ਆ ਜੀ ਤੇ ਹੋਟਲ ਲੈ ਲਿਆ ਇੱਥੇ ਜੀ। ਹੋਟਲ ਹੈਗਾ ਲੈਂਡਮਾਰਕ ਫੋਰ ਸਟਾਰ। ਤੇ ਸ਼ਾਮ ਦੇ ਚਾਰ ਵੱਜ ਗਏ ਜੀ, ਸਵੇਰੇ ਤੁਰੇ ਸੀਗੇ ਸਾਢੇ ਦਸ। ਤਾਂ ਹਾਂਜੀ, ਹੋਟਲ 'ਚ ਚੈੱਕ ਇਨ ਕਰਨ ਲੱਗੇ ਆ। ਤੇ ਤੈਨੂੰ ਵੀ ਕਿੱਦਾਂ ਦਾ ਲੱਗਾ?
Nice.
Nice.
Yeah. Weather in England ਵਾਂਗੂ same. I like ਕਰਦਾ।
Same ਹੈ, Like ਕੀਤਾ।
Yeah. Mm.
ਤੇ ਇੱਥੇ ਰੋਡ ਕਿੱਦਾਂ ਦੇ ਲੱਗੇ?
ਰੋਡ ਕਲੀਨ ਆ, ਬਹੁਤ ਨਾਈਸ ਬਣਾਇਆ।
ਵਧੀਆ।
Mm.
ਤੇ ਗਿੱਧੇ ਹੋਣੀ ਨਾਲ ਗੱਗੂ ਆ, ਗੱਗੂ ਤਿਆਰ ਕਰਦਾ ਵਾ ਤਿਆਰੀ।
ਗੱਗੂ ਤਿਆਰ ਹੋ ਗਿਆ, ਬਸ ਹੁਣ ਆਪਾਂ ਜਾਣਾ ਮਾਲ ਰੋਡ।
ਤਾਂ ਵੈਦਰ ਬਹੁਤ ਵਧੀਆ ਤੇ ਠੰਡ ਪੂਰੀ ਇੱਥੇ। ਤਾਂ ਹੁਣ ਇੱਥੇ ਹੀਟਾਂ ਚੱਲਦੀਆਂ ਪਈਆਂ। ਤੇ ਬਾਕੀ ਹੁਣ ਰੂਮਸ ਲੈ ਲਏ ਆ ਦੋ, ਤੇ ਬਾਕੀ ਹੁਣ ਤੇ ਜਾਵਾਂਗੇ ਗੇੜੀ ਲਾਉਣ ਮਾਲ ਰੋਡ ਵੱਲ। ਲਓ ਜੀ, ਤੇ ਰੂਮ ਵਿੱਚ ਆ ਗਏ ਆ ਤੇ ਤੁਸੀਂ ਦੇਖ ਸਕਦੇ five star room, very nice. ਤੇ ਤੁਹਾਨੂੰ ਬਾਹਰਲਾ ਵਿਊ ਵੀ ਦਿਖਾਉਂਦੇ ਆ, ਦੇਖ ਸਕਦੇ ਹੋ। ਤੇ ਆਪਣੇ ਕੰਟਰੋਲ ਸਿਸਟਮ, ਟੈਂਪਰੇਚਰ ਵਾਲੇ ਓਕੇ ਫੈਨਸ, ਤੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਹੁਣ ਅਸੀਂ ਚੱਲੇ ਆ ਕਿੰਨਵੀਂ ਫਲੋਰ ਤੇ ਕਹਿੰਦੇ?
ਛੇਵੀਂ ਤੇ ਘੁੰਮਾ ਮਾਲ ਰੋਡ।
ਛੇਵੀਂ ਤੇ ਮਾਲ ਰੋਡ ਤੇ। ਤੇ ਤੁਸੀਂ ਦੇਖ ਸਕਦੇ ਹੋ ਜੀ, ਫਸਟ ਫਲੋਰ, ਸੈਕੰਡ ਤੇ ਹੁਣ ਜਾਣਾ ਆਪਾਂ ਛੇਵੀਂ ਫਲੋਰ ਤੇ।
ਹਾਂਜੀ,
ਹਾਂਜੀ, ਤੇ ਤੇ ਕਾਫੀ ਠੰਡ ਪੈਂਦੀ ਇੱਥੇ। ਤੇ ਪਹੁੰਚ ਗਏ ਆ, ਆਪਣੇ ਆ ਬਾਲਕ ਖੜੇ ਆ ਸਾਰੇ।
ਆਪਣੇ ਬੱਚੇ ਖੜੇ।
ਤੇ ਆਪਣੇ ਆ ਵੀ ਇੱਥੇ ਆ ਜੀ ਘੁੰਮਦੇ। ਤੇ ਵਾਓ, ਤੁਸੀਂ ਵਿਊ ਚੈੱਕ ਕਰੋ ਤੇ ਨਾਲ ਦੀ ਨਾਲ ਕਮੈਂਟ ਕਰੀ ਜਾਇਓ। ਤੇ ਆਪਾਂ ਮਾਲ ਰੋਡ ਤੇ ਪਹੁੰਚ ਗਏ ਆ। ਮੌਸਮ ਹੈਗੀ ਠੰਡ ਤੇ ਸਾਰੇ ਇਕੱਠੇ ਹੋਏ ਆ। ਤੇ ਹੇ ਤਲਵੀਰ, ਵਾਟਸਐਪ ਫਾਈਨ। ਤੇ ਵਾਹ ਜੀ ਵਾਹ, ਦੇਖੋ ਜੀ ਤਲਵੀਰ ਲੁੱਕ ਦਿਖਾ ਦਿਓ। ਹਾਏ ਹਾਏ। ਤੇ ਹਲੇ ਸਨੋ ਤਾਂ ਨਹੀਂ ਪੈਣ ਲੱਗੀ ਹੈਗੀ ਇੱਥੇ, ਤੇ ਸਨੋ ਮੈਨੂੰ ਲੱਗਦਾ ਇੱਥੇ ਐਂਡ ਦਸੰਬਰ ਦੇ ਪਊਗੀ ਜਾਂ ਜਨਵਰੀ 'ਚ। ਤਾਂ ਠੰਡ ਹੋਈ ਹੋਆ ਪੂਰੀ। ਤੇ ਘੁੰਮਣ ਜਾ ਰਹੇ ਹਾਂ ਮਾਲ ਰੋਡ ਵੱਲ ਨੂੰ, ਜਿੱਥੇ ਚਰਚ ਵਾ ਦੇਖਣ ਨੂੰ ਤੇ ਹੋਰ ਕੁਛ ਵੀ, ਤਾਂ ਕਾਫੀ ਸ਼ੋਪਾਂ ਆ ਦੇਖਣ ਨੂੰ। ਤਾਂ ਠੰਡ ਹੋਈ ਆ ਜੀ, ਘੱਟੋ ਘੱਟ ਨਹੀਂ ਵੀ ਹੈਗਾ ਹੀ ਆ ਦਸ ਕੁ ਟੈਂਪਰੇਚਰ ਆ, ਦਸ ਸੱਤ ਕੁ। ਤੇ ਠੰਡ ਪੂਰੀ ਆ ਇੱਥੇ ਜੋਰਾਂ ਸ਼ੋਰਾਂ ਤੇ। ਤੇ ਆਪਣੀ ਸ਼ਿਮਲਾ ਪਹੁੰਚੇ ਤੇ ਪੂਰਾ ਬੱਦਲਵਾਈ ਹੋਏ ਆ ਤੇ ਠੰਡ ਦਾ ਪੂਰਾ ਜ਼ੋਰ ਵਾ ਜੀ, ਤੇ ਬੱਦਲ ਵੀ ਹੋਏ ਆ। ਤੇ ਉਹ ਤੁਸੀਂ ਦੇਖ ਸਕਦੇ ਜਿਹੜੇ ਪਹਾੜ, ਉਹ ਉਹ ਸਨੋ ਪਈ ਹੋ ਇੱਥੇ ਤੇ ਕਾਫੀ ਠੰਡ ਦਾ ਮਾਹੌਲ ਹੋਇਆ ਜੀ। ਤੇ ਤੁਸੀਂ ਦੇਖ ਸਕਦੇ ਹੋ ਪੂਰਾ ਵਿਊ, ਬੱਦਲਵਾਈ ਤੇ ਹਵਾਬਾਰੀ ਪੂਰੀ ਹੋਈ ਓ ਪਈ ਆ।
ਸਨਸੈਟ ਉਹ ਉੱਤੇ ਪੈ ਰਿਹਾ ਨਾ ਸਨਸੈਟ ਆ, ਗਲੋ ਹੋ ਰਹੀ ਆ।
ਤੇ ਤੁਸੀਂ ਦੇਖ ਸਕਦੇ ਹੋ ਹਵਾ ਪੂਰੀ ਚੱਲਦੀ ਪਈ ਆ ਤੇ ਕਾਫੀ ਲੋਕ ਘੁੰਮਣ ਆਏ ਹੋ, ਟੂਰਿਸਟ ਇੱਥੇ। ਮਾਹੌਲ ਬਹੁਤ ਵਧੀਆ, ਇੱਕ ਨੰਬਰ ਵਨ ਵਾ ਜੀ ਮਾਹੌਲ। ਤੇ ਸਾਹਮਣੇ ਉਹ ਚਰਚ ਵਾ ਤੇ ਕਾਫੀ ਇੱਥੇ ਮਸ਼ਹੂਰ ਵਾ। ਤੇ ਉਹ ਉੱਪਰ ਜੀ ਹਨੂੰਮਾਨ ਜੀ ਦਾ ਮੰਦਿਰ ਵਾ, ਸਾਰਿਆਂ ਨੂੰ ਉੱਚਾ। ਕਾਫੀ ਰੌਣਕ ਮੇਲਾ ਜੀ, ਬਹੁਤ ਵਧੀਆ ਟੌਪ ਦਾ ਜੀ ਬਣਾਇਆ। ਇੱਥੇ ਤਿਆਰੀ ਚੱਲਦੀ, ਕੋਈ ਫੰਕਸ਼ਨ ਵਾ ਜਿੱਦਾਂ ਤੇ ਚੱਲਣਾ ਗ੍ਰੈਂਡ ਫਾਈਨਲ।
ਇਹ ਕਹਿ ਰਿਹਾ ਵਧੀਆ ਮੈਂ
ਤੁਸੀਂ ਦੇਖ ਸਕਦੇ ਹੋ ਸਾਰੇ,
ਇਹ ਬੜਾ ਪੁਰਾਣਾ ਚੱਲਦਾ
ਚੈੱਕ ਕਰੋ ਜੀ ਤੇ ਸ਼ਿਮਲੇ ਦਾ ਵਿਊ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਘੈਂਟ ਵਾ।
से गिफ्ट से आगे आ रहा हूँ बस।
ਪਰਸ ਜਿਨ੍ਹਾਂ ਨੇ ਰਾਈਡ ਲੈਣੀ ਹੋਵੇ, ਤੇ ਸਾਰੇ ਚਿੱਟੇ ਰੰਗ ਦੇ ਘੋੜੇ ਆ ਜੀ। ਆਹ ਦੇਖੋ, ਆਏ ਹੋਏ, ਆਹ ਸਿਰਾ ਹੀ ਕੀਤਾ ਪਿਆ ਜੀ, ਤੇ ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਸ਼ਿਮਲੇ ਦਾ ਵਿਊ ਦੇਖ ਸਕਦੇ ਹੋ ਜੀ,
ਜਿਹੜਾ ਹੁਣ ਟੂਰ ਆਏ ਹੋਣੇ ਉਹਨਾਂ ਦੇ ਟੈਂਪੂ ਟਰੈਵਲ।
ਜਗਮਗ ਜਗਮਗ ਹੋਈ ਪਈ ਆ ਪੂਰੀ ਐ। ਹਾਂਜੀ ਬਾਬਿਓ, ਤੇ ਪਹੁੰਚ ਗਏ ਜੀ ਆਪਣੇ ਹੋਟਲ 'ਚ, ਘੁੰਮ ਫਿਰ ਕੇ ਆ ਗਏ ਆ ਜੀ ਆਪਣੇ ਮਾਲ ਰੋਡ ਤੋਂ। ਤੇ ਹੁਣ ਕਾਫੀ ਠੰਡ ਹੋਈ ਹੋਆ ਜੀ, ਤਾਂ ਹਵਾ ਬਹੁਤ ਚੱਲਦੀ ਪਈ ਆ। ਤੇ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਆਵਾਂਗੇ। ਤੇ ਇਹ ਛੋਟਾ ਜਿਹਾ ਬਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਤੇ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਆਵਾਂਗੇ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਜੀ। Good night.